ਇੱਕ ਵੀਡੀਓ ਮੇਰੀ ਜਿਹੜੀ ਸੀ ਉਹ ਮੈਂ ਜਿਸ ਕਿਸਮ ਦਾ ਸਲੂਕ ਇਹਨਾਂ ਨੇ ਗੁਨੀਬ ਕੌਰ ਮਜੀਠੀਆ ਨਾਲ ਕੀਤਾ ਸੀ ਮੈਂ ਉਹਨਾਂ ਦਾ ਜ਼ਿਕਰ ਕੀਤਾ ਸੀ ਇੱਕ ਲੇਡੀ ਐਮਐਲਏ ਨੂੰ ਦੁਰਵਿਵਹਾਰ ਜਿਹੜਾ ਵਿਜੀਲੈਂਸ ਨੇ ਕੀਤਾ ਚੰਡੀਗੜ੍ਹ ਫਲੈਟ ਦਾ ਮੈਂ ਜ਼ਿਕਰ ਕੀਤਾ ਉਹ ਨਾਂ ਨੂੰ ਕੱਟ ਕੇ ਡਾਕਟਰ ਕਰਕੇ ਉਹ ਐਂ ਵਿਖਾਇਆ ਗਿਆ ਜਿਸ ਦਾ ਮੈਂ ਵਿਕਰਮ ਸਿੰਘ ਮਜੀਠੀਆ ਦੀ ਮਦਦ ਕਰ ਰਿਹਾ ਉਹ ਮੈਂ ਕੰਪਲੇਂਟ ਪੁਲਿਸ ਸਟੇਸ਼ਨ ਤਿੰਨ ਵਿੱਚ ਕੇਜਰੀਵਾਲ ਦੇ ਖਿਲਾਫ ਭਗਵੰਤ ਦੇ ਖਿਲਾਫ ਅਮਨ ਦੇ ਖਿਲਾਫ ਤੇ ਆ ਜਿਹੜਾ ਇਹਨਾਂ ਦਾ ਫਰਜ਼ੀ ਆ ਫਾਈਨੈਂਸ ਮਿਨਿਸਟਰ ਜਾਂ ਇਹਦੇ ਖਿਲਾਫ ਚਾਰਾਂ ਬੰਦੇ ਆ ਤੇ ਮੈਂ ਉੱਥੇ ਦਿੱਤੀ ਆ ਆ ਇੱਕ ਅੱਧਾ ਦਿਨ ਵੇਖਨੇ ਆ ਕਿ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਕਿ ਨਹੀਂ ਕਰਦੇ ਨਹੀਂ ਤੇ ਫਿਰ ਕੋਰਟ ਚਾਵਾਂਗੇ ਵੀ ਵਿਲ ਗੈਟ ਅ ਕੇਸ ਰਜਿਸਟਰਡ ਅਗੇਂਸਟ ਥੈਮ ਕਿਉਂਕਿ ਟੋਟਲ ਫਰਾਡ ਕੀਤਾ ਗਿਆ ਪਬਲਿਕ ਡੋਮੇਨ ਦੇ ਵਿੱਚ ਇਸ ਕਿਸਮ ਦਾ ਕੰਮ ਕਰਨਾ ਜਿਹੜਾ ਇਹ ਕੋਈ ਵੀ ਲਾਅ ਨਹੀਂ ਕਰਦਾ ਐਂਡ ਸਪੈਸ਼ਲੀ ਆਪ ਨੇ ਆਪਣੇ ਅਫੀਸ਼ੀਅਲ ਹੈਂਡਲ ਤੋਂ ਆਪਣੇ ਅਫੀਸ਼ੀਅਲ ਪੇਜ ਤੇ ਪਾਇਆ ਅਦਰਵਾਈਜ਼ ਇਹਨਾਂ ਨੇ ਕਹਿ ਜਣਾ ਸੀ ਪਤਾ ਨਹੀਂ ਕਿਨੇ ਕੁ ਜਿਸ ਕਿਸਮ ਦੇ ਨੇ ਹਜ਼ਾਰਾਂ ਕਾਊਂਟ ਖੋਲੇ ਨੇ ਜਾਲੀ ਜਿਹੜੇ ਨੇ ਇਹਨਾਂ ਕਹਿਦਾ ਸੀ ਅਸੀਂ ਤਾਂ ਵਿੱਚ ਕੀਤਾ ਹੀ ਕੁਝ ਨਹੀਂ ਸੋ ਦੇ ਵਿਲ ਹੈਵ ਟੂ ਪੇ ਫॉर ਦਿਸ ਫੈਸ਼ਨ ਵੀ ਦੋ ਦਿਨੋਂ ਹੀ ਲਗਾਤਾਰ ਕਹਿੰਦੇ ਰਹੇ ਨੇ ਕਿ ਪ੍ਰਤਾਪ ਬਾਜਵਾ ਚਾਹੇ ਬੀਜੇਪੀ ਹੋਵੇ ਨਗਾਤਰ ਬਿਕਰਮਜੀਤ ਦੇ ਹੱਥ 'ਚ ਖੜੇ ਨੇ ਕਿੱਥੇ ਖਲੋਤੇ ਤੁਸੀਂ ਵੇਖੇ ਨਹੀਂ ਕਿੱਥੇ ਖਲੋਤੇ ਵੇਖ ਕੇ ਬਿਕਰਮਜੀਤ ਆ ਗਏ ਸਾਰਿਆਂ ਨਾਲ ਪਹਿਲਾ ਬੰਦਾ ਮੈਂ ਆ ਜਿਹਨੇ 2013 ਦੇ ਵਿੱਚ ਇੱਕ ਪਿੱਲ ਫਾਈਲ ਕੀਤੀ ਸੀ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਸ ਟਾਈਮ ਜੋ ਭੋਲਾ ਡਰੱਗ ਕੇਸ ਹੋਇਆ ਮੈਂ ਹਾਈ ਕੋਰਟ ਦੇ ਵਿੱਚ ਗਿਆ ਸੀ ਹਾਈ ਕੋਰਟ ਦੇ ਵਿੱਚ ਮੈਂ ਪਿੱਲ ਫਾਈਲ ਕੀਤੀ ਸੀ ਜਿਹਦੇ ਵਿੱਚ ਮੈਂ ਮੰਗ ਕੀਤੀ ਸੀ ਕਿ ਪੰਜਾਬ ਪੁਲਿਸ ਨਹੀਂ ਇਹਦੀ ਸੀਬੀਆਈ ਇਨਵੈਸਟੀਗੇਟ ਕਰ ਮੈਨੂੰ ਤੇ ਲੜਾਈ ਲੜਦੇ ਆ ਇਹ ਡਰੱਗ ਮਾਫੀਆ ਦੇ ਖਿਲਾਫ 12 ਸਾਲ ਹੋ ਗਏ ਨੇ ਤੋ ਇਹ ਜਿਹੜੇ ਫਰਜ਼ੀ ਇਨਕਲਾਬੀ ਹੋਣ ਆਏ ਨੇ ਇਹਨਾਂ ਦਾ ਤੁਹਾਨੂੰ ਪਤਾ ਲੱਗ ਹੀ ਜਾਣਾ ਸੀ جس قسم ਦਾ کیس انہوں نے تیار ਕੀਤਾ ਉਥੋਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਆਂਦੇ ਦਿਨਾਂ ਚ ਇੱਥੇ ਬੰਨਾ ਬੰਨਾ ਸਾਹਿਬ بی اے سی ਦੀ ਮੀਟਿੰਗ ਹੋਣ ਜਾ ਰਹੀ ਹੈ ਅੱਜ ਆਉਣ ਵਾਲੇ ਦੋ ਦਿਨ ਦੋ ਦਿਨ ਦਾ ਸੈਸ਼ਨ ਹੈ ਦੋ ਦਿਨ ਹੋਰ ਵਧਾਉਣ ਦੀ ਮੰਗ ਤੁਸੀਂ ਕੀਤੀ ਸੀ ਸਪੈਸ਼ਲੀ ਮੈਂ ਦੋ ਦਿਨ ਦੀ ਕਿਸੇ ਗੱਲ ਨੂੰ ਅੱਜ بی اے سی ਦੀ ਮੀਟਿੰਗ 'ਚ ਅਸੀਂ ਚੱਲੇ ਆਂ ਸਾਰਿਆਂ ਨੂੰ ਵੱਡਾ ਮਸਲਾ ਹੀ ਪੰਜਾਬ ਜਾ ਚ ਲਾਅ ਐਂਡ ਆਰਡਰ ਤੇ دین ਦਿਹਾੜੇ ਕਤਲ ਹੋ ਰਹੇ ਨੇ دین ਦਿਹਾੜੇ ਫਰੋਤੀਆਂ ਲਗੀਆਂ ਜਾ ਰਹੀਆਂ ਨੇ ਕੋਈ ਕਿਸੇ ਆਦਮੀ ਦੀ ਜ਼ਿੰਦਗੀ ਮਹਫੂਜ਼ ਹੈ ਨਹੀਂ ਪੰਜਾਬ ਦੇ ਵਿੱਚੋਂ ਵਪਾਰੀ ਭੱਜ ਰਿਹਾ ਜੀ ਇਟ ਇਜ਼ ਅ ਸਲੈਪ ਔਨ ਦੀ ਫੇਸ ਔਫ ਭਗਵੰਤ ਮਾਨਸ ਗਵਰਨਮੈਂਟ ਕਿ ਤੁਸੀਂ ਇਹਦੇ 15 ਦਿਨ ਪਹਿਲੇ ਪੁਲਿਸ ਦੇ ਤੰਤਰ ਨਾਲ ਐਡਮਿਨਿਸਟ੍ਰੇਸ਼ਨ ਦੇ ਤੰਤਰ ਨਾਲ ਇਲੈਕਸ਼ਨ ਚੱਪੀਆ ਲੁਧਿਆਣਾ ਦੇਸ ਉੱਥੇ ਹੀ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਆਂਦਾ ਜੀ ਮੱਧਿਆ ਪ੍ਰਦੇਸ਼ ਦਾ ਚੀਫ ਮਿਨਿਸਟਰ ਆ ਕੇ ਜਿੱਥੋਂ ਦਾ ਤੁਹਾਡਾ ਇੰਡਸਟਰੀਜ਼ ਦਾ ਨਵਾਂ ਮਿਨਿਸਟਰ ਬਣਾਇਆ ਉੱਥੋਂ 15000 ਕਰੋੜ ਦੀ ਇਨਵੈਸਟਮੈਂਟਸ ਲੈ ਜਾਂਦਾ ਹੈ ਪੰਜਾਬ ਦੇ ਵਿੱਚੋਂ ਤੇ ਇੰਡਸਟਰੀਜ਼ ਵਾਲੇ ਕਾਰੋਬਾਰੀ ਜਿਹੜੇ ਨੇ ਭੱਜ-ਭੱਜ ਬਾਹਰ ਨਿਕਲ ਰਹੇ ਨੇ کاروبار ਕੋਈ ਹੈ ਨਹੀਂ ਧੱਕੇ ਨਾਲ ਪੰਜਾਬ ਦੀ ਜਿਹੜੀ ਪਛਾਣ ਹੈ ਸਾਡੀ ਜ਼ਮੀਨ ਜਿਹੜੀ ਉਹਦੇ ਤੇ قبضہ ਕਰਨ ਨੂੰ ਕਰਦੇ ਨੇ ਤੁਸੀਂ ਵੇਖਿਆ ਪਿੰਡੋਂ ਪਿੰਡ ਕੱਲ 6 ਪੰਚਾਇਤਾਂ ਆਪਣੀ ਸਰਬਸੰਮਤੀ ਕਰਕੇ ਮੇਰੇ ਕੋ ਆਈਆਂ ਸੀ ਜਗਰਾਉਂਦੀਆਂ ਜਿਨ੍ਹਾਂ ਨੇ ਉੱਥੇ ਬਕਾਇਦਤ ਹੋ ਰੈਜ਼ੋਲੂਸ਼ਨ ਪਾਸ ਕਰ ਦਿੱਤਾ ਅਸੀਂ ਇੱਕ ਮਰਲਾ ਪੈਲੀ ਨਹੀਂ ਦੇਣੀ ਸਾਰੇ ਪੰਜਾਬ 'ਚ ਸਾਰੇ ਜਿਸ ਤਰ੍ਹਾਂ ਵੇਖੋ ਮੈਂ ਤਾਂ ਇਨਸਾਫ ਤੋਂ ਬੋਲਦਾ ਹਾਂ ਜਿਸ ਤਰ੍ਹਾਂ ਕਿਸੇ ਟਾਈਮ ਬੀਜੇਪੀ ਨੇ ਮੋਦੀ ਦੇ ਅਧੀਨ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਕੰਟਰੈਕਟ ਬੇਸਿਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਇਹ ਕਬਜ਼ਾ ਜਿਹੜਾ ਅਲਟੀਮੇਟਲੀ ਅਡਾਨੀ ਤੇ ਬਾਨੀ ਨੂੰ ਦਿੱਤਾ ਹੈ ਸੇਮ ਕੇਜਰੀਵਾਲ ਦੀ ਅੱਜ ਤੁਸੀਂ ਵੇਖੋ ਸਹੀ ਕੋਈ ਪੰਜਾਬ ਦਾ ਬੰਦਾ ਤੇ ਕਬਜ਼ਾ ਹੀ ਨਹੀਂ ਆਹ ਬੰਦੂਚੀ ਮਨਿਸਟਰ ਹੈ ਭਗਵੰਤ ਜਿਹੜਾ ਹੈ ਇਹਦੀਆਂ ਬਾਹਵਾਂ ਬਣੀਆਂ ਨੇ ਤੁਸੀਂ ਵੇਖੋ ਲੈਂਡ ਜਿਹੜੀ ਹੈ ਬੁੱਢਾ ਦੀ ਪਾਲਿਸੀ ਉਸ ਪਾਲਿਸੀ ਜਿੱਥੇ ਚੀਫ ਮਨਿਸਟਰ ਨੇ ਫੈਸਲੇ ਕਰਨੇ ਹੁੰਦੇ ਉੱਡਾ ਦੇ ਮਨਿਸਟਰ ਡਿਪਟੀ ਚੇਅਰਮੈਨ ਹੁੰਦਾ ਉਹਨੂੰ ਬਦਲ ਕੇ ਚੀਫ ਸੈਕਟਰੀ ਨੂੰ ਪਾਵਰਸ ਦਿੱਤੀਆਂ ਕਿਉਂ ਦਿੱਤੀਆਂ ਕਿਉਂਕਿ 10 ਸਾਲਾਂ ਚ ਕੇਜਰੀਵਾਲ ਨੇ ਕਿਸੇ ਫਾਇਦੇ ਫਾਇਦੇ ਦੇ ਦਸਕਤ ਦਿੱਲੀ ਚ ਨਹੀਂ ਕੀਤੇ ਭਗਵੰਤ ਨੂੰ ਹੀ ਪਤਾ ਬਹੁਤ ਵੱਡਾ ਸਕੈਮ ਹੈ ਉਹਨੇ ਕਿਹਾ ਜੀ ਮੈਂ ਵੀ ਨਹੀਂ ਜੇ ਕਰਦੇ ਮੈਨੂੰ ਇਸ ਗੱਲ ਦਾ ਪਤਾ ਕਿ ਪਹਿਲੀ ਦਫਾ ਜਦੋਂ ਇਸ ਪਾਲਿਸੀ ਦੀਆਂ ਫਾਈਲਾਂ ਭਗਵੰਤ ਕੋਲ ਲੈ ਕੇ ਗਏ ਨੇ ਭਜਾਤੇ ਸੀ ਸਾਰੇ ਅਫਸਰ ਫਿਰ 2 ਘੰਟੇ ਬਾਅਦ ਫੇਰ ਸੱਦੇ ਫੇਰ ਇਹਨੇ ਫਾਈਲ ਸਾਈਨ ਕੀਤੀ ਜੋ ਇਹ ਤੁਸਾਹ ਭਗਵੰਤ ਨੂੰ ਪਤਾ ਹੈ ਭਗਵੰਤ ਵੀ ਪੈਰ ਖਿੱਚ ਗਿਆ ਮਨਿਸਟਰ ਨੇ ਵੀ ਖਿੱਚ ਲਿਆ ਚੀਫ ਸੈਕਟਰੀ ਨੂੰ ਇਹ ਪਾਵਰਸ ਦਿੱਤੀਆਂ ਨੇ ਤੇ ਚੀਫ ਸੈਕਟਰੀ ਨੇ 27 ਦੇ ਵਿੱਚ ਰਿਟਾਇਰ ਹੋ ਜਾਣਾ ਨਵੀਂ ਸਰਕਾਰ ਆਂਦੇ 2 ਮਹੀਨੇ ਬਾਅਦ ਚੀਫ ਸੈਕਟਰੀ ਰਿਟਾਇਰ ਹੋ ਜਾਣਾ ਇਹਨਾਂ 'ਚ ਲੱਭੋਗੇ ਕਿਨੂੰ ਜੀ ਕਾਬੂ ਕਿਨੂੰ ਕਰੋਗੇ ਤੋਂ ਪੰਜਾਬ ਦੇ ਵੀਰਾਂ ਨੂੰ ਜਿੰਨੇ ਕਿਸਾਨ ਭਰਾ ਦੇ ਮੈਂ ਅਪੀਲ ਕਰੂੰਗਾ ਇਹ ਬਹੁਤ ਵੱਡਾ ਇੱਕ ਸਕੈਮ ਹੋਣ ਨੂੰ ਜਾ ਰਿਹਾ ਹੈ ਇਹਨਾਂ ਫਰਜ਼ੀ ਇਨਕਲਾਬੀਆਂ ਦੇ ਕਾਬੂ ਨਾ ਚੜ ਜਿਓ ਅਲਟੀਮੇਟ ਆਖੀਰਲੀ ਵੱਡੀ ਠੱਗੀ ਮਾਰ ਕੇ ਜਾਣਾ ਚਾਹੁੰਦੇ ਇਹਦਾ ਅਸੀਂ ਟਾਈਮ ਮੰਗਿਆ ਵੇਖੋ ਸਪੀਕਰ ਕੋ ਮੈਂ ਕਹੀ ਲਾਅ ਐਂਡ ਆਰਡਰ ਤੇ ਤੇ ਲੈਂਡ ਪੂਲਿੰਗ ਤੇ ਗੱਲ ਕਰੋ ਅਗਰ ਗੱਲ ਨਹੀਂ ਵਰਦੇ ਤਾਂ ਨਹੀਂ ਕਰਨਗੇ ਫਿਰ ਰੌਲਾ ਰੱਪਾ ਪੈ ਗਿਆ ਜੀ ਪਰ ਇਹਦੇ ਸੈਸ਼ਨ ਹੋ ਜਾਂਦੇ ਵੇਖੋ ਮੈਂ ਤੇ ਮਿਨਿਮਮ ਕਿਹਾ ਵੇਖੋ ਅੱਜ ਤਾਂ ਇਹ ਹੋਣਾ ਹੀ ਕੁਝ ਨਹੀਂ ਨਿਰੀ ਗਿਣਤੀ ਆਬਚਰੀਜ਼ ਨੇ ਅੱਜ ਤੇ ਜਿਨ੍ਹਾਂ ਦੇ ਡੈਥਸ ਹੋਈਆਂ ਨੇ ਉਹਨਾਂ ਨੂੰ ਚਰਦਾ ਦੇ ਫੁੱਲ 2 ਮਿੰਟ ਵਾਸਤੇ ਸਪੀਕਰ ਨੇ ਪੇਸ਼ ਕਰਨੇ ਤਾਂ ਹਾਊਸ ਹੋਟਲ ਕੱਲ ਦੇ ਦਿਨ ਪਤਾ ਨਹੀਂ ਇਹਨੇ ਕੀ ਰੱਖਿਆ ਅਜੇ ਤੱਕ ਤੁਸੀਂ ਹੈਰਾਨ ਹੋਗੇ ਜਿਹੜਾ ਬਿੱਲ ਹੈ ਜੇ ਤੇ ਕੱਲ ਵੇ ਬੀਐਡੀਬੀ ਦੇ ਬਿੱਲ ਜਿਹੜੇ ਨੇ ਉਹਦੇ ਤੇ ਅਜੇ ਤੇ ਸਾਡੇ ਕੋਲ ਕਾਪੀ ਐ ਨਹੀਂ ਕੋਈ ਜੇ ਇਹਨਾਂ ਦੀ ਸੀਰੀਅਸਨੈਸ ਹੋਏ ਆਪੋਜੀਸ਼ਨ ਨੂੰ ਮਿਨਿਮਮ 2-4 ਦਿਨ ਪਹਿਲੇ ਬਿੱਲ ਤੇ ਦੋ ਅਸੀਂ ਸਟੱਡੀ ਤੇ ਕਰ ਪਾਈਏ ਜੇ ਹੁਣ ਪੈਰ ਤੇ ਕੱਲ ਹੀ ਲੈ ਆਣਗੇ ਸਵੇਰੇ ਬਿੱਲ ਦੀ ਉਹਦਾ ਮਤਲਬ ਜੋ ਵੀ ਇਹ ਨਾ ਦਾ ਤੌਰ ਤੀਕਾ ਹੈ ਤਾਂ ਮੈਂ ਸਮਝਦਾ ਯੂ ਆਰ ਨਾਟ ਸincere ਟੂ ਐਨੀਬਾਡੀ ਕਿੰਨੇ ਦਿਨ ਦਾ ਕੋਈ ਫਾਇਦਾ ਹੋਵੇਗਾ ਤੁਸੀਂ ਗੱਲ ਨਹੀਂ ਸਰਦੇ ਪਹਿਲੇ ਬਿੱਲ ਤੇ ਆਏ ਉਸ ਤੋਂ ਪਹਿਲੇ ਟਿੱਪਣੀ ਕਰਨਾ ਤੇ ਚੰਗਾ ਨਹੀਂ ਲੱਗਦਾ ਕਿ ਆਪ ਸਿਆਣੇ ਹੋ ਅਸੀਂ ਬਿੱਲ ਪੜਿਆ ਰਹੀ ਮੈਂ ਕੀ ਦੱਸਾਂ ਨਾ ਬੰਦ ਕਰ ਦਿਓ ਕਿ ਦੇਖੋ ਅਸੀਂ ਦੋ ਅਸੀਂ ਦੋ ਦਿਨ ਮਿਨੀਮਮ ਅਸੀਂ ਰਿਕਵੈਸਟ ਕੀਤੀ ਸਪੀਕਰ ਸਾਹਿਬ ਨੂੰ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਦਿਓ ਇੱਕ ਦਿਨ ਲੈਂਡ ਪੂਲਿੰਗ ਸਾਰੋਂ ਵੱਡੀ ਸਾਡੀ ਪਛਾਣ ਹੀ ਵੇਖੋ ਜੈ ਜਵਾਨ ਤੇ ਜੈ ਕਿਸਾਨ ਜੈ ਜਵਾਨ ਦੀ ਪਛਾਣ ਤੇ ਮੋਦੀ ਨੇ ਨਵੇੜਤੀ ਜੈ ਕਿਸਾਨ ਦੀ ਇਹਨਾਂ ਨੇ ਵੇੜਦੇ ਨਹੀਂ ਅੱਛਾ ਸੀਆਸੀ ਐਂਡ ਬਕਾਇਦਾ ਤੌਰ ਜਿਹੜੇ ਕਾਨੂੰਨ ਬਣੇ ਸੀ ਡਾਕਟਰ ਮਨਮੋਹਨ ਸਿੰਘ ਦੇ ਵੇਲੇ ਉਹਦੀ ਪਹਿਲੀ ਸ਼ਰਤ ਇਹ ਸੀ ਕਿ 70 ਤੋਂ 80% ਜਿਹੜੇ ਕਿਸਾਨ ਨੇ ਜਿੰਨਾ ਚਿਰ ਉਹ ਯੱਸ ਨਹੀਂ ਕਰਨਗੇ ਤੋ ਪਹਿਲੀ ਨਹੀਂ ਲੈ ਜ਼ਮੀਨ ਨਹੀਂ ਲੈ ਸਕਦੇ ਨੰਬਰ 1 ਨੰਬਰ 2 ਉਹਦੀ এনवायरमेंटਲ ਸਟਡੀ ਉਹਦੀ ਹਰ ਕਿਸਮ ਦੇ ਉਹਨੂੰ ਬਾਈਪਾਸ ਕਰ ਦਿੱਤਾ ਗਿਆ ਕੋਦਾ ਇੰਪੈਕਟ ਕੀ ਹੋਏਗਾ ਸੋਸ਼ਲ ਇੰਪੈਕਟ ਕੀ ਹੈ ਫਿਰ ਉਹਦੇ ਸਾਰੋਂ ਇੰਪੋਰਟੈਂਟ ਸੀ ਕੋਈ ਫਰਟਾਈਲ ਜ਼ਮੀਨ ਜਿਹੜੀ ਦੋ ਜਾਂ ਤਿੰਨ ਫਸਲਾਂ ਸਾਲ ਚ ਦਿੰਦੀ ਏ ਉਸ ਜ਼ਮੀਨ ਨੂੰ ਤੁਸੀਂ ਲੈ ਨਹੀਂ ਸਕਦੇ ਲੁਧਿਆਣਾ ਦੀ ਸਾਰਿਆਂ ਨੂੰ ਫਰਟਾਈਲ ਜ਼ਮੀਨ ਪੰਜਾਬ ਚ ਲੁਧਿਆਣਾ 24000 ਏਕੜ ਤੇ ਉੱਥੋਂ ਏ ਤੇ 16000 ਏਕੜ ਬਾਕੀ ਦਾ ਇਹਦੇ ਮੈਂ ਪੰਜਾਬ ਦੇ ਵੀਰਾਂ ਭਰਾਵਾਂ ਨੂੰ ਕਵਾਂਗੇ ਕਾਲਿਆਂ ਕੱਚਿਆਂ ਵਾਲੇ ਆਗੇ ਜੇ ਤੁਹਾਡਾ ਪਿੰਡ ਲੁੱਟ ਟਾਂਗਾ ਲੈ ਕੇ ਕੋਠਿਆਂ ਤੇ ਚੜੋ ਨਹੀਂ ਤੇ ਇਹਨਾਂ ਨੇ ਲੁੱਟ ਕੇ ਭੱਜ ਜਾਣਾ ਤਾਂ ਤੁਸੀਂ ਸੁਤੇ ਰਹਿ ਜਾਣਾ ਪੈਣਾ ਇੱਕ ਮਰਲਾ ਵੀ ਇਹਨਾਂ ਚੋਰਾ ਨੂੰ ਨਹੀਂ ਦੇਣੀ ਤੁਸੀਂ ਇੱਕੋ ਗੱਲ ਦਾ ਜਵਾਬ ਮੰਗੋ ਕਿ ਕੀ ਗੱਲ ਭਗਵੰਤ ਨੇ ਤੇ ਜਿਹੜਾ ਪੁੱਡਾ ਦਾ ਮਨਿਸਟਰ ਹੈ ਉਹਨੂੰ ਇਸ ਉਹਦੇ ਚੋਂ ਕਿਉਂ ਕੱਢਿਆ ਗਿਆ ਜੀ ਪਰ ਬਜਵਸਮ ਇੱਕ ਸੀਐਸਐਫ ਨੂੰ ਲੈ ਕੇ ਸਵਾਲ ਕੀਤਾ ਸਰਕਾਰ ਨੇ ਕਿ ਕਾਂਗਰਸ ਸਰਕਾਰ ਦੇ ਸਮੇਂ ਦੌਰਾਨ ਸਹਿਮਤੀ ਦਿੱਤੀ ਸੀ ਜਿਹਨੂੰ ਐਸੀ ਚਿੱਟੀ ਪਟਰਾও ਵੀ ਕਰੀਆ ਤੇ ਸੈਸ਼ਨ ਚ ਵੀ ਲੈ ਕੇ ਆਵਾਂਗੇ ਇਹਨੂੰ ਸ਼ੁਬਾਸ ਕਰਾਉਣ ਨੂੰ ਲੈ ਕੇ ਬੀਬੀਐਮ ਵੀ ਇਹ ਸਭ ਕੀ ਮਤਾਲਾ ਕੀ ਆ ਰਿਹਾ ਕਿ ਇਹਨੇ ਵਿਧਾਨ ਸਭਾ ਰੱਦ ਕਰਪਾ ਕਿ ਮੈਂ ਕਿੰਨਾ ਜੋ ਮਰਜ਼ੀ ਰੱਦ ਕਰਦੇ ਨੇ ਆਪਟਿਕਸ ਤੋਂ ਇਲਾਵਾ ਝੂਠ ਤੋਂ ਇਲਾਵਾ ਫਰਾਡ ਤੋਂ ਇਲਾਵਾ ਇਹਨੇ ਕੋਈ ਕੁਝ ਨਹੀਂ ਫਰਾਡੀਆਂ ਦੀ ਜਮਾਤ ਤੇ ਸਰ ਕੇਜਰੀਵਾਲ ਕਿਸ ਸਾਹਿਬ ਦੀ ਤਰਫ ਸੇ ਆਪਣੇ ਆਪ ਕੋ ਖੁਦ ਕੇ ਲੀ ਨੋਬਲ ਪ੍ਰਾਈਜ਼ ਮੰਗਾ ਕੇ ਆ ਉਸਪੇ ਕੁ ਟਿੱਪਣੀ ਕਰੇ ਨੋਬਲ ਪ੍ਰਾਈਜ਼ ਤੇ ਸਾਡੀ ਵਾਰੀ ਆਨ ਤੋ ਪਹਿਲੇ ਕੇਜਰੀਵਾਲ ਨੂੰ ਤੇ ਫਿਰ ਭਗਵੰਤ ਦੋਨਾਂ ਨੂੰ ਇਕੱਠੇ ਲਵਾ ਬਿਲਕੁਲ ਸਹੀ ਸਮਝ ਗਏ ਸਰ ਕੈਮਰਾ ਕੇਜਰੀਵਾਲ ਤੋਂ ਲੈ ਕੇ ਭਗਵੰਤ ਤੱਕ ਹਰ ਵਾਦਾ ਜਿਹੜਾ ਵੇਚਦੇ ਆਪਕਿ ਖਵਾਸੇ ਕੀਤਾ ਜਾਂਦਾ ਅੱਜ ਕਰ ਦੇਣਾ ਕੱਲ ਪਾ ਦੇਣਾ ਅੱਜ ਕਰ ਦੇਣਾ ਕੱਲ ਪਾ ਦੇਣਾ ਇਸ ਤਰ੍ਹਾਂ ਹੀ ਇਹਨਾਂ ਨੇ ਇੱਕ ਵੀਡੀਓ ਮੇਰੀ ਜਿਹੜੀ ਸੀ ਉਹ ਮੈਂ ਜਿਸ ਕਿਸਮ ਦਾ ਸਲੂਕ ਹੈ ਨਾ